ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਆਪਾਂ ਪਿੰਡ ਗੋਹ ਦਾ ਮੇਲਾ ਦਿਖਾਵਾਂਗੇ ਜੀ, ਮੇਰੇ ਪਿੰਡ ਗੋਹ ਦਾ। ਅੱਜ ਆਪਾਂ ਫਤਿਹਗੜ੍ਹ ਸਾਹਿਬ ਤੋਂ ਪਿੰਡ ਪਹੁੰਚੇ ਹਾਂ ਜੀ, ਪਿੰਡ ਗੋਹ। ਹਾਂਜੀ ਹਾਂ, ਅੱਜ ਤੁਹਾਨੂੰ ਸਾਰੇ ਮੇਲੇ ਦਿਖਾਵਾਂਗੇ ਜੀ, ਦੁਕਾਨਾਂ ਲੱਗੀਆਂ ਵੀਆਂ ਤੇ ਸਾਲ ਬਾਅਦ ਭਰਦਾ ਜੀ, ਇੱਕ ਸੌ ਚੁਤਾਲੀਵਾਂ ਪਤਾ ਨਹੀਂ ਪੰਤਾਲੀਵਾਂ ਮੇਲਾ ਜੀ ਇਹ। ਸ਼ਾਮ ਨੂੰ ਕੁਸ਼ਤੀਆਂ ਵੀ ਹੁੰਦੀਆਂ ਨੇ ਜੀ। ਆਪਣੇ ਪਿੰਡ ਦਾ ਸਰਕਾਰੀ ਸਕੂਲ ਆ ਪ੍ਰਾਇਮਰੀ, ਉੱਥੇ ਕੁਸ਼ਤੀਆਂ ਆਉਣਗੀਆਂ। ਝੰਡੀ ਦੀ ਕੁਸ਼ਤੀ ਹੈਗੀ ਆ ਜੀ, ਇੱਕ ਲੱਖ ਗਿਆਰਾਂ ਹਜ਼ਾਰ ਰੁਪਏ ਦੀ ਕਿੰਨੇ ਦੀ ਹੈ ਜੀ। ਤੇ ਆਪਣਾ ਗੁਰੀ ਸਿੰਘ ਵੱਲੋਂ, ਗੁਰੀ ਆਸਟ੍ਰੇਲੀਆ ਵੱਲੋਂ ਸਨਮਾਨ ਵੀ ਕੀਤਾ ਜਾਣਾ। ਜਸਪਾਲ ਸਿੰਘ ਹੰਸ ਜੋ ਮਿਮਿਕਰੀ ਕਰਦਾ ਏ, ਕਈ ਤਰ੍ਹਾਂ ਦੀਆਂ ਆਵਾਜ਼ਾਂ ਕੱਢਦਾ ਸਿੰਗਰਾਂ ਦੀਆਂ, ਐਕਟਰਾਂ ਦੀਆਂ, ਉਸ ਦਾ ਗਿਆਰਾਂ ਹਜ਼ਾਰ ਦੀ ਰਾਸ਼ੀ ਨਾਲ ਸਨਮਾਨ ਕੀਤਾ ਜਾਣਾ ਗੁਰੀ ਆਸਟ੍ਰੇਲੀਆ ਵੱਲੋਂ ਅੱਜ। ਚਲੋ ਜੀ, ਆਪਾਂ ਤੁਹਾਨੂੰ ਮੇਲਾ ਦਿਖਾਉਂਦੇ ਹਾਂ। ਕਿਵੇਂ ਲੱਗਿਆ ਸਾਡਾ vlog ਦੱਸਿਓ। ਆਹ ਸਾਡੇ ਹਲਵਾਈ ਨੇ ਜੀ, ਪੱਕੇ ਹੀ ਆਉਂਦੇ ਪਿੰਡ ਇਹ। ਹੋਰ ਠੀਕ ਹੈ ਜੀ। ਅੱਗੇ ਢੋਲ ਵੱਜ ਰਿਹਾ ਜੀ ਪੂਰਾ, ਝੰਡੀ ਦੀ ਕੁਸ਼ਤੀ ਜਗ੍ਹਾ ਜਾਣੀ ਹੈ ਜੀ ਹੁਣ ਤਾਂ ਕਰਕੇ। ਅੱਜ ਮੇਲੇ ਦਾ ਅਖੀਰਲਾ ਦਿਨ ਹੈ ਜੀ। ਦੇਖੋ ਜੀ ਮੇਲਾ, ਚੰਡੋਲ ਲੱਗੇ ਵੇ ਚੰਡੋਲ। ਦੇਖੋ ਜੀ, ਦੁਕਾਨਾਂ ਲੱਗੀਆਂ ਹੋਈਆਂ ਬਹੁਤ। ਡਰ ਜਿਹਾ ਤਾਂ ਲੱਗਦਾ ਜੀ ਉਰੇ, ਪੁਲਿਸ ਵਾਲੇ ਫਿਰਦੇ ਹੁੰਦੇ ਆ। ਦੁਪਹਿਰ ਨੂੰ ਬਹੁਤ ਇਕੱਠ ਹੋ ਜਾਣਾ ਉਰੇ।
ਆ ਮੇਰਾ ਆੜੀ ਆ ਜੀ, ਦੁਕਾਨ ਲਾਉਂਦਾ ਜੀ ਇਹ ਪੱਕੀ। ਆ ਮੇਰਾ ਦੋਸਤ ਸੀਗਾ ਜੀ, ਮੇਰੇ ਨਾਲ ਪੜ੍ਹਦਾ ਸੀਗਾ, ਇਹਨੇ ਦੁਕਾਨ ਲਾਈ ਆ ਜੀ, ਚੰਨੀ ਸੀ ਇਹਦਾ ਨਾਂ, ਇਹਨੂੰ ਮਿਲ ਕੇ ਆਇਆ। ਪਹਿਲੀ ਵਾਰ ਅੱਜ vlog ਬਣਾਉਣ ਲੱਗਿਆ ਜੀ, ਡਰ ਜਿਹਾ ਤਾਂ ਲੱਗਦਾ ਕਿਤੇ ਕਟੱਪਾ ਹੀ ਨਾ ਹੋ ਜੇ। ਉਰੇ ਨਾ ਪੁਲਿਸ ਫਿਰਦੀ ਹੁੰਦੀ ਆ ਕਾਫੀ, ਤਾਂ ਕਰਕੇ ਨਾ ਆਉਣ ਨਹੀਂ ਦਿੰਦੇ। ਆ ਸਾਡੇ ਪਿੰਡ ਦੇ ਹਲਵਾਈ ਨੇ ਇੱਕ।
ਜੱਸੇ ਵੀ ਹੈ ਨਾ।
ਉਹ ਕੀ ਹਾਲ ਨੇ ਵੀਰੇ? ਬਹੁਤ ਮਸ਼ਹੂਰ ਨੇ ਜੀ ਇਹ ਵੀ। ਆ ਦੇਖੋ ਜੀ। ਦੱਸਿਓ ਜੀ ਕਿਵੇਂ ਲੱਗਿਆ ਤੁਹਾਨੂੰ vlog ਸਾਡੇ ਪਿੰਡ ਦਾ ਮੇਲੇ ਦਾ। ਵਧੀਆ ਲੱਗਿਆ ਤਾਂ ਸ਼ੇਅਰ ਕਰਿਓ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਫੋਲੋ ਕਰਿਓ ਜੀ।